ਹਾਂਜੀ, ਲਾਸਟ ਰਹਿ ਗਈ, ਲਾਸਟ ਸੀਜ਼ਨ ਹੈ ਤੇ ਥੋੜੇ ਜਿਹੇ ਹਾਰਡ ਹੋ ਰਹੇ ਸੀਗੇ ਪੱਤੇ, ਤੇ ਮੈਂ ਕਿਹਾ ਚਲੋ ਇਹਨਾਂ ਨੂੰ ਤੋੜ ਲੈਨੇ ਆ ਪਾਲਕ ਤੇ ਮੂਲੀਆਂ ਦੇ ਪਰੌਂਠੇ। ਹਲੋ ਜੀ, ਆਪਾਂ ਤੋੜ ਲਈ ਆ ਤੇ ਭਰ ਗਿਆ ਜੀ ਡੋਂਗਾ। ਹਾਂਜੀ, ਇਹਨੂੰ ਆਪਾਂ ਧੋ ਲਾਂਗੇ ਵਧੀਆ। ਹਲੋ ਜੀ, ਨਾਲ ਨਾਲ ਅਸੀਂ ਵਰਸ਼ਾ ਨਾਲ ਗੱਲ ਕਰਦੇ ਫਿਰਦੇ ਆ। ਤੇ ਕਿਵੇਂ ਹੋ ਬੀਬੀ?
ਠੀਕ ਹੈ।
ਠੀਕ ਹੈ। ਮੂਲੀਆਂ ਕੱਦੂਕਸ਼ ਹੋਈ ਜਾਂਦੀਆਂ ਜੀ। ਆਹ ਆਪਾਂ ਚੀਰ ਲਈ ਹੈ ਜੀ ਪਾਲਕ ਬਰੀਕ ਬਰੀਕ, ਤੇ ਹੁਣ ਆਪਾਂ ਇਹਦੇ 'ਚ ਕੱਢ ਲਾਂਗੇ, ਕਿਉਂਕਿ ਇੱਕ ਚੀਰਨੀ ਵਧੀਆ ਹੋ ਚੁੱਕੀ ਹੈ ਤੇ ਕੁਛ ਮੂਲੀਆਂ ਹੋ ਜਾਣੀਆਂ, ਕੋਈ ਪਿਆਜ਼ ਪੂਜ ਪਾ ਲਾਂਗੇ। ਹਜੇ ਇਸ ਨੂੰ ਆਪਾਂ ਇੱਕ ਵਾਰੀ ਧੋ ਲਈਏ, ਇੱਕ ਵਾਰੀ ਹੋਰ ਆਪਾਂ ਧੋਵਾਂਗੇ। ਪ੍ਰੀਤ ਥੱਕ ਗਈ ਆ ਭਾਈ ਕਰ ਕਰਕੇ ਕੱਦੂਕਸ਼, ਤੇ ਹੁਣ ਆਪਾਂ ਤੁਹਾਨੂੰ ਥੋੜਾ ਦੇਖਦੇ ਆ ਬੱਚੇ ਕੀ ਕਰੀ ਜਾਂਦੇ ਆ। ਘਾਹ ਪੱਟਦੇ ਆ। ਇੱਧਰ ਦੇਖੋ ਦਰਸ਼ਕੋ, ਆਪਣੇ ਨਾ ਘਾਹ ਬਹੁਤ ਹੀ ਜ਼ਿਆਦਾ ਹੋ ਗਿਆ ਸੀਗਾ ਇੱਥੇ ਇੱਥੇ ਨੇੜੇ ਨੇੜੇ। ਤੇ ਜੋਮੀ, ਕੀ ਕੀ ਜਾਨਵਰ ਆ ਪਤਾ ਤੁਹਾਡੇ?
ਕਿਸੇ ਸਾਲਿਆਂ ਨੇ ਲੈ ਲੈ ਬੱਕਰੀਆਂ ਦੇ ਬੱਚੇ, ਬੱਕਰੀ।
ਹਾਂ, ਅੱਛਾ, ਚੱਲ ਲੈ ਜੀ, ਪਾ ਲਿਓ। ਆਪਾਂ ਵੀ ਥੋੜਾ ਬਹੁਤ ਪੱਟ ਦਈਏ।
ਮੰਮੀ, ਘੁੰਮਣ ਚੱਲੀਏ, ਜਹਾਜ਼ ਆ ਗਿਆ ਆਪਣੇ ਪਿੰਡ 'ਚ। ਹਾਂ,
ਕੇਰਾ ਪੁੱਤ, ਕਣਕ 'ਚ ਤਾਂ ਘੁੰਮ ਲਈਏ। ਹਾਏ ਪ੍ਰੀਤ, ਤੇਰਾ ਪਾਣੀ ਕਿੱਧਰ ਦੀ ਆਵਾਂ? ਓਰੇ ਬਾਹਲਾ ਹੀ ਪਾਣੀ ਹੈ।
ਉੱਤੋਂ ਦੀ ਆ ਜਾਓ, ਉੱਤੋਂ ਦੀ, ਇੱਧਰ ਦੀ ਆ ਜਾਓ, ਇੱਧਰ ਦੀ।
ਮੈਂ ਤੈਨੂੰ ਵਿਖਾਉਣੀ ਆ, ਮੇਰੇ ਬੂਟ ਜਮਾਂ ਖਰਾਬ ਹੋ ਗਏ। ਹਾਂ, ਆਉਣੀ ਉਧਰ ਦੀ ਆਉਣੀ ਆ। ਇੰਨਾ ਜ਼ਿਆਦਾ ਹੋਇਆ ਆਪਣੇ ਕਦੇ ਨਹੀਂ ਹੁੰਦਾ ਸੀਗਾ ਇਹ ਨਾ, ਉਹ ਬਾਈ ਕੇ ਬਾਣ ਚ ਸੀਗਾ ਪਹਿਲਾਂ। ਇੱਧਰ ਦੇਖ, ਪੈਰ ਜਮਾਂ ਖਰਾਬ ਹੋ ਗਏ। ਮੈਂ ਆ ਗਈ ਲਿੱਬੜ ਲੁੱਬੜ ਕੇ ਦਰਸ਼ਕੋ। ਆਪ ਇੱਥੇ ਰੱਖਦਾ ਇੱਕ ਨਾ ਮੇਰਾ ਬੂਟ ਵੱਜ ਗਿਆ ਪਾਣੀ 'ਚ, ਦੇਖੋ ਜਮਾਂ ਖਰਾਬ ਹੋ ਗਿਆ। ਦਰਸ਼ਕੋ, ਮਾਲਕ ਨੇ ਨਾ ਬਹੁਤ ਸੋਹਣੀ ਟੇਕੀ ਰੱਖੀ ਆ, ਹਜੇ ਤੱਕ ਤਾਂ ਕਣਕ ਨਾ ਬਹੁਤ ਹੀ ਵਧੀਆ ਖੜੀ ਹੈ, ਕੰਧ ਵਰਗੀ ਖੜੀ ਹੈ। ਤੇ ਚਲੋ ਮਾਲਕ ਨੇ ਦੇਣਾ ਹਨਾ। ਇਸੇ ਤਰੀਕੇ ਜੇ ਇਹ ਵਧੀਆ ਪੱਕ ਕੇ ਤਿਆਰ ਹੋ ਜੇ ਤੇ ਦੇਖਾਂਗੇ ਆਪਾਂ ਵੀ ਕੀ ਇਸ ਦੀ ਜਿਹੜੀ ਕਣਕ ਦੇ ਦਾਣੇ ਆ ਕਿੰਨੇ ਕੁ ਵਧੀਆ ਤਿਆਰ ਹੋਣਗੇ।
ਆ ਡੋਗੀ ਦਾ ਅੱਡ ਤੋਂ ਕਮਰਾ ਪਾ ਰੱਖਿਆ ਸੀ।
ਹੋਰ ਕੀ ਹੈ, ਡੋਗੀ ਨੂੰ ਅੱਡ। ਡੋਗੀ ਨੇ ਤਾਂ ਬਹੁਤ ਹੀ ਸਾਡੀ ਸ਼ਾਨ ਲੈ ਰੱਖੀ ਹੈ। ਸਾਡੇ ਘਰ ਦੇ ਵਿੱਚ ਦਰਸ਼ਕੋ ਤੁਹਾਨੂੰ ਕੁੱਕੜ ਕਬੂਤਰ ਤੇ ਮਿੱਠੂ ਤੇ ਕੁੱਤੇ, ਸਾਡੇ ਘਰੇ ਸਾਰਾ ਕੁਝ ਹੀ ਮਿਲ ਜੂਗਾ।
ਮਿੱਠੂ। ਨਹੀਂ, ਮਿੱਠੂ ਹੋਰੀ ਤਾਂ ਨੀ ਤੰਗ ਕਰਦੇ ਆਪਾਂ ਨੂੰ।
ਤੰਗ ਤਾਂ ਨਹੀਂ ਪੁੱਤ ਕਰਦੇ। ਤੇ ਐਤਕੀ ਨਾ ਅਸੀਂ ਦਰਸ਼ਕੋ ਉਹਨਾਂ ਨੂੰ ਵੀ ਆਜ਼ਾਦ ਕਰਾਂਗੇ, ਕਿਉਂਕਿ ਜਿਹੜੇ ਆਜ਼ਾਦ ਰਹਿਣ ਵਾਲੇ ਪੰਛੀ ਹੈ ਨਾ, ਤੇ ਉਹਨਾਂ ਨੂੰ ਤੁਸੀਂ ਕੈਦ ਨਾ ਕਰਿਆ ਕਰੋ, ਕਿਉਂਕਿ ਸਾਨੂੰ ਹਨੇਰੀ ਦੇ ਵਿੱਚ ਉਹ ਵਿਚਾਰੇ ਡਿੱਗੇ ਹੋਏ ਮਿਲੇ ਸੀ ਤੇ ਅਸੀਂ ਲਿਆ ਕੇ ਉਹਨਾਂ ਦੀ ਪਾਲ ਪਾਲਣ ਪੋਸ਼ਣ ਕਰਤਾ ਉਹਨਾਂ ਦਾ। ਤੇ ਹੁਣ ਨਾ ਸਾਡੀ ਸਲਾਹ ਹੈ ਵੀ ਐਤਕੀ ਉਹਨਾਂ ਦੇ ਉਹਨਾਂ ਨੂੰ ਉਡਾਰੀ ਕਰਵਾ ਦਿਆਂਗੇ।
ਸੋਚੋ ਮੰਮੀ, ਬਿੱਟੂ ਆਪਣੇ ਬਿਨਾਂ ਰੋਟੀ ਨਹੀਂ ਖਾਂਦਾ।
ਨਹੀਂ ਚੱਲ ਕੋਈ ਨਹੀਂ ਪੁੱਤ, ਉਹਦੇ ਵਰਗੇ ਹੋ ਹਨਾ ਵੀ ਜਾਨਵਰ ਵਾਧੂ ਹੁੰਦੇ ਹੈਗੇ ਨਹਿਰਾਂ ਤੇ, ਤੇ ਅਸੀਂ ਇੱਥੇ ਨਹੀਂ ਛੱਡ ਕੇ ਆਉਂਦੇ, ਕਿਉਂਕਿ ਅਸੀਂ ਪਹਿਲਾਂ ਉਡਾਇਆ ਸੀਗਾ ਤੇ ਪਿਛਲੇ ਗੇੜੇ ਅਸੀਂ ਇਹਨੂੰ ਉਡਾਇਆ, ਕਿਉਂਕਿ ਇਹਨਾਂ ਨੂੰ ਇਹਨਾਂ ਨੂੰ ਘਰ ਦੀ ਆਦਤ ਹੈ। ਤੇ ਅਸੀਂ ਉਡਾਇਆ ਤੇ ਭਾਈ ਇਹ ਨਾ ਜਾ ਕੇ ਕਿਸੇ ਦੇ ਘਰੇ ਬਹਿ ਗਿਆ। ਉਹਨਾਂ ਨੇ ਫੜ ਕੇ ਨਾ ਵਿਚਾਰੇ ਦੇ ਮੋਢਿਆਂ ਕੋਲੇ ਫੰਗ ਜਿਹੜੇ ਸੀਗੇ ਕੱਟ ਤੇ, ਮੁੜ ਕੇ ਉਹਦੇ ਅੱਜ ਤੱਕ ਫੰਗ ਨਹੀਂ ਆਏ। ਹੁਣ ਥੋੜ੍ਹੇ ਥੋੜ੍ਹੇ ਆਈ ਜਾਂਦੇ ਆ। ਤੇ ਹੁਣ ਸਾਡੀ ਸਲਾਹ ਹੈ ਵੀ ਅਸੀਂ ਉਹਨਾਂ ਨੂੰ ਵਧੀਆ ਫੰਗਾਂ ਨੂੰ ਇੱਕ ਵਾਰੀ ਸਰ ਹੋ ਜਾਣ ਦੀਏ ਤੇ ਫਿਰ ਉਸ ਤੋਂ ਬਾਅਦ ਅਸੀਂ ਨਾ ਐਤਕੀ
ਆਪਾਂ ਨੂੰ ਪੁੱਠਾ ਕਿਵੇਂ ਦੇ ਕੇ ਗਈ ਸੀ ਉਹ? ਹਾਂ, ਜਦੋਂ ਮੇਰਾ ਨਾਮ ਲਿਆ ਸੀ ਹਨਾ।
ਉਹਨਾਂ ਨੇ ਉਡਾ ਦਿਆਂਗੇ। ਹਾਂ, ਆਪਾਂ ਭੇਜੀਆਂ, ਮੈਂ ਸੋਹਣੇ ਹੱਥ ਵੀ ਵਾਸ਼ ਕਰ ਲੂੰਗੀ, ਪੈਰ ਵੀ ਵਾਸ਼ ਕਰ ਲੂੰਗੀ। ਤੇ ਮੈਂ ਬੂਟ ਹਰ ਵੇਲੇ ਪਾਉਣ ਵਾਲੇ ਹੁੰਦੇ ਮੇਰੇ ਤੇ। ਇੱਧਰ ਦੇਖੋ, ਮੈਂ ਪੰਗੇ ਲੈਂਦੀ ਫਿਰਦੀ ਫਿਰਦੀ ਤੇ ਮੈਂ ਕਣਕ 'ਚ ਜਾਂਦੀ ਰਹੀ। ਮੈਂ ਕਿਹਾ ਚਲੋ ਕਣਕ 'ਚ ਜਿਹੜਾ ਘਾਹ ਫੂਸ ਆ ਉਹ ਕੱਢ ਲਈਏ ਹਨਾ, ਚਾਰ ਦਿਨਾਂ ਨੂੰ ਫਿਰ ਪੀਣ ਪਾਣ ਕਰਨ 'ਚ ਦਿੱਕਤ ਨਹੀਂ ਆਉਂਦੀ। ਆਪਾਂ ਨੂੰ ਤਾਂ ਵੈਸੇ ਵੀ ਪੀਣ ਕਰਨ 'ਚ ਦਿੱਕਤ ਨਹੀਂ ਆਉਂਦੀ, ਕਿਉਂਕਿ ਅਸੀਂ ਕਣਕ ਧੋ ਕੇ ਹੀ ਖਾਂਦੇ ਹਾਂ ਤੇ ਆਪਾਂ ਕੋਈ ਰੇਹ ਸਪਰੇਅ ਨਹੀਂ ਕਰਦੇ। ਤੇ ਉਹਦੇ ਬਾਵਜੂਦ ਵੀ ਮੈਂ ਕਣਕ ਧੋਨੀ ਆ, ਕਿਉਂਕਿ ਜੋ ਗੰਦਗੀ ਹੁੰਦੀ, ਡਸਟ ਹੁੰਦੀ ਹੈ, ਧੋਏ ਤੋਂ ਸਾਫ਼ ਹੋ ਜਾਂਦੀ ਹੈ। ਤੇ ਠੀਕ ਹੈ ਜੀ, ਇੱਕ ਵਾਰੀ ਆਪਾਂ ਹੁਣ ਕਰਦੇ ਹਾਂ ਤਿਆਰੀ। ਹਾਂਜੀ ਗਾਇਜ਼, ਮੂਲੀਆਂ ਅਤੇ ਪਾਲਕ ਮੈਂ ਉਬਲਵੀਂ ਚੜ੍ਹਾਤੀ ਸੀ ਤੇ ਆਪਾਂ ਦੇਖਦੇ ਹਾਂ ਕਿ ਉਬਲ ਗਈ ਕਿ ਨਹੀਂ। ਦੇਖ ਸਕਦੇ ਹੋ ਮੱਠੇ ਮੱਠੇ ਜਿਹੜੇ ਬਬਲਸ ਆ ਰਹੇ ਇਹਨਾਂ ਤੇ। ਤੇ ਜਿਹੜੀ ਪਾਲਕ ਤੇ ਮੂਲੀਆਂ ਉਹ ਇਸ ਕਰਕੇ ਮੈਂ ਰੱਖੀਆਂ ਕਿਉਂਕਿ ਪਾਲਕ ਦੇ ਵੀ ਥੋੜ੍ਹੇ ਜਿਹੇ ਪੱਤੇ ਹਾਰਡ ਹੀ ਸੀਗੇ। ਮੈਂ ਕਿਹਾ ਚਲੋ ਨਰਮ ਹੋ ਜਾਣਗੇ, ਆਟੇ 'ਚ ਸੌਖੇ ਗੁੱਝ ਜਾਣਗੇ। ਤੇ ਦਾਲ ਨੂੰ ਤੜਕਾ ਲਾਉਣਾ ਜੀ। ਹਾਂਜੀ, ਪਹਿਲੇ ਨੰਬਰ ਤੇ ਆਪਾਂ ਪਾਵਾਂਗੇ ਜੀਰਾ, ਫੇਰ ਪਾਵਾਂਗੇ ਜੀ ਰਾਇਤੇ ਵਾਲੀ ਬੂੰਦੀ ਤੇ ਧਨੀਆ ਤਾਂ ਤੁਹਾਨੂੰ ਪਤਾ ਲਾਸਟ 'ਚ ਹੈ। ਪਿਆਜ਼ ਗੂੰਦਲੀ ਮੈਂ ਚੀਰ ਕੇ ਰੱਖ ਰੱਖੇ ਆ, ਟਮਾਟਰ, ਹਰੀ ਮਿਰਚ। ਹਾਂਜੀ, ਤੇਲ ਹੋ ਚੁੱਕਿਆ ਰੈਡੀ। ਹੁਣ ਆਪਾਂ ਪਾ ਦਿਆਂਗੇ ਜੀ ਥੋੜ੍ਹੇ ਜਿਹੇ ਪਿਆਜ਼, ਕਿਉਂਕਿ ਪਿਆਜ਼ ਆ ਜਿਹੜੇ ਭੁੰਨਣੇ ਜ਼ਰੂਰੀ ਹੈ ਵਿੱਚ। ਦੇਖੋ ਜੀ, ਪਿਆਜ਼ ਜਿਹੜੇ ਬੇਬੀ ਪਿੰਕ ਹੋ ਗਏ ਆ। ਥੋੜ੍ਹਾ ਜਿਹਾ ਪਾ ਦਾਂਗੇ ਜੀ ਆਪਾਂ ਧਨੀਆ, ਥੋੜ੍ਹਾ ਜਿਹਾ ਪਾਵਾਂਗੇ, ਬਾਕੀ ਪਾਵਾਂਗੇ ਆਪਾਂ ਸਬਜ਼ੀ ਬਣਨ ਤੋਂ ਬਾਅਦ। ਸਬਜ਼ੀ ਕਾਹਦੀ ਆ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਅੱਜ ਸਬਜ਼ੀ ਦੇ ਵਿੱਚ ਸਾਡੇ ਹੈਗੀ ਹੈ ਜੀ ਕੜ੍ਹੀ। ਆਟਾ ਘੋਲ ਕੇ ਰੱਖ ਰੱਖਿਆ ਸੀਗਾ ਮੈਂ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਤੜਕਾ ਲੱਗ ਕੇ ਰੈਡੀ ਹੋ ਚੁੱਕਿਆ।
ਤੇ ਜਿਹੜੀ ਗੂੰਦਲੀ ਤੇ ਗੰਢੇ ਦਰਸ਼ਕੋ, ਜਦੋਂ ਅੱਧ ਪੱਕੀ ਜਿਹੀ ਹੋ ਗਈ ਉਦੋਂ ਆਪਾਂ ਸਾਰੇ ਪਾਵਾਂਗੇ। ਧਨੀਆ ਲਾਸਟ 'ਚ ਪਾਵਾਂਗੇ ਤੇ ਜਦੋਂ ਪੱਕ ਕੇ ਰੈਡੀ ਹੋ ਗਈ ਆਪਾਂ ਉਤਾਰਾਂਗੇ, ਉਦੋਂ ਆਪਾਂ ਬੂੰਦੀ ਪਾਵਾਂਗੇ ਜੀ ਵਿੱਚ। ਹਾਂਜੀ, ਮੂਲੀਆਂ ਦਾ ਆਪਾਂ ਜਿਹੜਾ ਪਾਣੀ ਆ ਉਹ ਕੱਢ ਦਿਆਂਗੇ ਵਧੀਆ। ਮੈਂ ਚੁੰਨੀ ਪਤਲੀ, ਤੁਸੀਂ ਜਾਲੀ ਦੀ ਚੁੰਨੀ ਲੈ ਕੇ ਫੇਰ ਛਾਣਿਓ ਜੀ ਪਾਣੀ, ਕਿਉਂਕਿ ਫੇਰ ਨਾ ਚੰਗੀ ਤਰੀਕੇ ਦੇ ਨਾਲ ਵਧੀਆ ਛਣ ਜਾਂਦਾ ਹੈਗਾ। ਆ ਲਓ ਜੀ, ਇਹਦੇ 'ਚ ਪਿਆਜ਼ ਪਾਤੇ ਕਿਉਂਕਿ ਉਬਾਲ ਆ ਚੁੱਕਿਆ। ਇਹ ਭਾਈ ਅੱਜ ਦਵਾਈ ਲੈ ਕੇ ਆਏ ਆ, ਕਸ ਕਸ ਦੀ ਦਵਾਈ ਲੈ ਕੇ ਆਏ ਹੋ। ਇਹਨਾਂ ਨੂੰ ਨਾ ਅਲਰਜੀ ਹੋ ਗਈ ਸੀ, ਧੱਫੜ ਬਹੁਤ ਜ਼ਿਆਦਾ ਹੋ ਗਏ ਸੀ, ਫੇਰ ਨਾ ਇਹਨਾਂ ਨੇ
ਪਹਿਲਾਂ ਇੱਕ ਵੱਡਾ ਲਿਆ, ਉਹਦੇ ਦੀ ਕਹਾਵਤ ਜੀ ਸੀ, ਬਗਾਨੇ ਦੀ ਜਾਈ ਪੁੱਛਣ ਵਾਲੇ ਨੇ ਖਾਈ।
ਅੱਛਾ, ਕਹਿੰਦੇ ਮੇਰੇ ਤੇਜ਼ਾਬ ਬਹੁਤ ਬਣਨ ਲੱਗ।
ਪਿੰਡ ਕਰੀ ਵਾਲੇ ਦੇ ਵਿੱਚ ਕਸ਼ਮੀਰ ਡਾਕਟਰ ਇੱਕ ਨੰਬਰ ਦਾ ਡਾਕਟਰ।
ਅੱਛਾ, ਤੇ ਆਹ ਜਿਹੜੀ ਹੈ ਇਹ ਤਾਂ ਹੈਗੀ ਜੀ ਪੰਜਾਬ ਤੋਂ, ਇਹ ਢਾਈ ਸੌ ਦੀ ਕੱਲੀ ਸੀ ਸੀ ਆਈ ਸੀ, ਪੁਦੀਨੇ ਦੀ ਬਣੀ ਹੋਈ ਆ।
ਪਿੰਡ ਕਰੀ ਵਾਲੇ। ਉਹ ਕਹਿੰਦਾ ਛਿਲਕੇ ਦੀ ਦਾਲ ਨਹੀਂ ਖਾਣੀ, ਜਿਵੇਂ ਹਰੇ ਹਰੇ ਛੋਲੇ ਹੈ, ਪਨੀਰ ਹੈ, ਇਹ ਮੂੰਗੀ, ਹਰੀ ਮੂੰਗੀ ਉਹ ਨਹੀਂ, ਹਰੀ ਮੂੰਗੀ ਤਾਂ ਖਾ ਸਕਦੇ, ਰਾਤ ਨੂੰ ਬੇਕ ਸਵੇਰ ਤਾਂ ਖਾ ਸਕਦੇ ਆ, ਪਰ ਦੋ ਫੜ ਦਾਲ ਖਾਣੀ ਹੈ।
ਛਿਲਕੇ ਦੀ? ਅੱਛਾ, ਮੂੰਗੀ, ਹਰੀ ਮੂੰਗੀ ਹੋ ਗਈ। ਹਾਂ, ਅੱਛਾ, ਹਾਂਜੀ, ਇਹਨੂੰ ਵੀ ਡਾਕਟਰਾਂ ਨੇ ਦੱਸਤਾ। ਤੇ ਆ ਲੈ ਕੇ ਆਈ ਇੰਨੀ ਸਾਰੀ ਦਵਾਈ, ਸਾਰੀ ਤਿੰਨ ਸੌ ਦੀ ਆਈ ਆ ਆਪਣੀ।
ਆਹ ਗੋਲੀ ਕਹਿੰਦਾ ਅੱਧੀ ਲੈਣੀ ਆ, ਪਤਾ ਨਹੀਂ ਕੀ ਕਰਾਂ ਮੈਂ ਤਾਂ।
ਇਹ ਫਿਰ ਐਲਰਜੀ ਤੋਂ ਹੀ ਹੋਣੀ ਆ। ਹੁਣ ਆਪਾਂ ਇਹਦੇ ਚ ਪਾ ਦਿਆਂਗੇ ਜੀ ਧਨੀਆ। ਆ ਤੁਸੀਂ ਦੇਖ ਸਕਦੇ ਹੋ ਜੀ, ਅੱਜ ਆਪਾਂ ਨਵੇਂ ਤਰੀਕੇ ਨਾਲ ਬਣਾਤੀ ਆ ਕੜੀ। ਰੈਡੀ ਹੋ ਚੁੱਕਿਆ ਜੀ, ਦੇਖੋ ਉਬਲ ਕੇ। ਹੁਣ ਆਪਾਂ ਆਟੇ 'ਚ ਗੁੰਨ ਲਾਂਗੇ।
ਜੀਰਾ ਨਹੀਂ ਹੁੰਦਾ।
ਹਾਂਜੀ, ਆਟੇ ਦਾ ਫਲੇਵਰ ਬਹੁਤ ਵਧੀਆ ਆਇਆ, ਤੁਸੀਂ ਦੇਖ ਸਕਦੇ ਹੋ, ਪਤਾ ਨਹੀਂ ਲੱਗਦਾ ਵਿੱਚ ਹਨਾ। ਤੇ ਜੇ ਆਪਾਂ ਸਿੱਧੀਆਂ ਹੀ ਪਾ ਲੈਂਦੇ ਮੂਲੀਆਂ ਤੇ ਪਾਲਕ ਤੇ ਫੇਰ ਹੋਰ ਹੀ ਹੋ ਜਾਣਾ, ਤੇ ਹੁਣ ਵਧੀਆ ਵਿੱਚ ਮੈਲਟ ਹੋ ਗਈਆਂ ਆਟੇ ਦੇ। ਕਿਵੇਂ ਬਣਿਆ? ਵਧੀਆ ਬਣਿਆ, ਵੈਰੀ ਫੈਂਟੈਸਟਿਕ। ਲੈ ਪ੍ਰੀਤਾ, ਖਾ ਕੇ ਦੱਸੀ। ਅੱਜ ਇਹਨਾਂ ਦੀ ਰੀਝ ਸੀਗੀ ਤੇ ਬਸ ਲਾਸਟ ਹੀ ਸੀਗੀਆਂ ਮੂਲੀਆਂ ਤੇ ਪਾਲਕ। ਠੀਕ ਹੈ ਜੀ, ਮਿਲਦੇ ਆਪਾਂ ਕੱਲ੍ਹ ਦੇ ਬਲੌਗ 'ਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।